ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਂ ਆਪਾਂ ਪਿੰਡ ਕਾਂਗੜ ਤਹਿਸੀਲ ਰਾਮਪਰਾਪੂਲ ਤੇ ਜ਼ਿਲ੍ਹਾ ਇਹਨੂੰ ਬਸੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਕਾਊ ਆ ਗਈ। ਦੂਜਾ ਸੂਆ ਸੂਈ ਆ ਤਕਰੀਬਨ 8 ਤੋਂ 9 ਦਿਨ ਇਹਨੂੰ ਸੂਈ ਨੂੰ ਹੋਏ ਆਗੇ ਤੇ ਚੰਗਾ ਦੁੱਧ ਇਸ ਟਾਈਮ ਤਿਆਰ ਆਗਾ। ਚੰਗੇ ਬੁੱਲਦੀ ਆਗੀ ਤੇ ਮਾਦਾਰ ਰਕਾਰਡ ਵੀ ਚੰਗਾ ਆਗਾ। ਪਹਿਲੇ ਸੂਏ ਵੀ ਨੇ ਚੰਗਾ ਦੁੱਧ ਦਿੱਤਾਗਾ। ਇਸ ਵਾਰ ਵੀ ਚੰਗੀ ਮੀਂਦ ਆਗੀ। ਤੇ ਬਾਕੀ ਜੋ ਡਿਟੇਲ ਹੋਊਗੀ ਉਹ ਸਾਰੀ ਆਪਾਂ ਬਾਅਦ ਤੋਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਅੰਡਾਂ ਤਾਂ ਹੀ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਲਾਟ ਤੇ ਤੁਹਾਨੂੰ ਆਪਾਂ ਮੁੱਲ ਦੀ ਡਿਟੇਲ ਲੈ ਦਾਂਗੇ ਵੀ ਕਿੰਨਾ ਇਹਦਾ ਮੁੱਲ ਰੱਖਦੇ ਆ ਬਾਈ ਤੇ ਉਸ ਬਾਅਦ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਾਂਗੇ ਆਪ ਦੀ ਤੁਸੀਂ ਪੂਰੀ ਫੁੱਲ ਤਸੱਲੀ ਕਰ ਲਿਓ ਹਰ ਪੱਖ ਤੋਂ ਕਿਉਂਕਿ ਝੋਟੀ ਰਿਕਾਰਡ ਵਾਲੀ ਐ ਬਾਕੀ ਸੋਹਣੀ ਵੀ ਹੈਗੀ ਮਿਲਕ ਤੇ ਬਿਊਟੀ ਵਾਲੀ ਐ ਪਰ ਝੋਟੀ ਇਹਨੂੰ ਕਹਿ ਸਕਦੇ ਆਂਗੇ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਸਿੰਘ ਦੇਖ ਸਕਦੇ ਹੋ ਕੱਦ-ਕਾਡ ਵੀ ਚੰਗੇ ਦੇ ਵਿੱਚ ਐ ਸਾਂਭੀ ਬਲੀ ਵੀ ਜੰਗੀ ਐ ਬਾਡੀ ਬੰਤਰ ਵੀ ਬਹੁਤ ਜੰਗੀ ਹੈਗੀ ਹਰ ਪੱਖ ਤੋਂ ਸਾਫ਼ ਸੁਥਰੀ ਹੈਗੀ ਤੇ ਬਾਕੀ ਤੁਸੀਂ ਬਾਡੀ ਤੇ ਨਾੜਾਂ ਦੇਖ ਸਕਦੇ ਹੋ ਬਹੁਤ ਆ ਤੇ ਆਰਡਰ ਦੇ ਉੱਤੇ ਵੀ ਤੁਸੀਂ ਨਾੜਾਂ ਦੇਖ ਸਕਦੇ ਹੋ ਆਰਡਰ ਦੇ ਉੱਤੇ ਨਾੜਾਂ ਦੇਖ ਸਕਦੇ ਤੁਹਾਨੂੰ ਦਿਨੀਆਂ ਹੋਣਗੀਆਂ ਤੇ ਥਾਣਾ ਦਾ ਸੈਜ ਝੋਟੀ ਪਸਮਾ ਦੇ ਵਿੱਚ ਐ ਬੱਚੇ ਨੇ ਮੂੰਹ ਲਾਤਾ ਜਿਹਾ ਤੇ ਬਾਕੀ ਹਜੇ ਚੁਵਾਈ ਇਹਦੀ ਕਰਨੀ ਆ तकरीबन ਘੰਟਾ ਡੇਢ ਘੰਟਾ ਹਜੇ ਇਹ ਚੁਵਾਈ ਤੋਂ ਲੇਟ ਆ ਵੀਡੀਓ ਬਣਾਉਣੀ ਕਰਕੇ ਤੇ ਆ ਜੋ ਥੋੜਾ ਆਪ ਜਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪ ਗੱਲਬਾਤ ਕਰਾਉਣੀ ਆ ਸਾਰੀ ਤੇ ਡਿਟੇਲ ਲੈ ਕੇ ਦੰਨੇ ਆ ਤੇ ਬਾਕੀ ਇੱਕ ਗੱਲ ਤੁਹਾਨੂੰ ਦੱਸ ਦਿਕੀ ਵੀ ਕੋਈ ਵਪਾਰ ਦਾ ਕੰਮ ਨਹੀਂ ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਨਾ ਇਦਾਂ ਹੀ ਪਸ਼ੂ ਰੱਖੇ ਹੋਇਆ ਤੇ ਸਾਰੇ ਪਸ਼ੂ ਹੀ ਚੰਗੇ ਆ ਬਾਈਆਂ ਕੋਲੇ ਬੜਿਆਰ ਕਾਰਡ ਵਾਲੇ ਪਸ਼ੂ ਆ ਸਾਰੇ ਚੰਗਾ ਸੀਮਨ ਲਗਾਉਂਦੇ ਆ ਤੇ ਬਰੀਡ ਤੇ ਕੰਮ ਕਰਦੇ ਆ ਯਾ ਜੋ ਆਪਾਂ ਗੱਲਬਾਤ ਕਰਾਉਨੇ ਆ ਬਾਈ ਨਾ ਤੇ ਡੀਟੇਲ ਲੈ ਕੇ ਦੰਨੇ ਆ ਤੇ ਆ ਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਲਿਓ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਬਾਈ ਆਪਣਾ ਨਾਮ ਦੱਸ ਦਿਓ ਨਾਮ ਜੀ ਬਲਕੌਰ ਸਿੰਘ ਆ ਜੀ ਠੀਕ ਹੈ ਪਿੰਡ ਕਾਂਗੜਾ ਸੀਲ ਫੂਲ ਜ਼ਿਲ੍ਹਾ ਬਠਿੰਡਾ ਜੀ ਠੀਕ ਹੈ ਇਹ ਆਪਣਾ ਪਿੰਡ ਆਪਣਾ ਆਸੇ ਪਾਸੇ ਦੇ ਪਿੰਡ ਕਿਹੜੇ ਰਹਿੰਦੇ ਬਸੇ ਆਪਣੀ ਲਾਗੇ SLAABAT PURA ਭਗਤੇ ਤੋਂ ਵੀ ਨੇੜੇ ਆ ਜੀ ਠੀਕ ਹੈ ਜੀ ਤੇ ਬਸ ਇਧਰ ਖਾਈ ਪੱਤੋ ਨੇ ਹਲਸੰਗਲ ਆਪਣੇ ਸਾਰੇ ਤਿੰਨਾ ਆਦਮ ਪਰ SLAABAT PURA ਆਸੇ ਪਾਸੇ ਪਿੰਡ ਰਹਿੰਦੇ ਆ ਨਾ ਠੀਕ ਹੈ ਤੇ ਜਿਹੜੀ ਬਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ ਆਪਣੇ ਘਰ ਦੀ ਹੀ ਆ ਹਨਾ ਹਾਂਜੀ ਬਈ ਘਰ ਦੀ ਪਾਲੀ ਦੀ ਝੋਟੀਆਂ ਠੀਕ ਹੈ ਕਿਹੜਾ ਸੂਆ ਸੂਈ ਆ ਇਸ ਵਾਰ ਦੂਜਾ ਸੂਆ ਬਈ ਜੀ ਮੂਹੋ ਛੇ ਦਾੰਦ ਆ ਜੀ ਅੱਛਾ ਮੂਹੋ ਛੇ ਦਾੰਦ ਆ ਜੀ ਹਾਂਜੀ ਹਾਂ ਠੀਕ ਹੈ ਕਿੰਨੇ ਦਿਨ ਹੋ ਗਏ ਸੂਈ ਨੂੰ ਸੂਈ ਨੂੰ ਬਈ ਜੀ 8 ਤੋਂ 9 ਦਿਨਾਂ 9ਵਾਂ ਦਿਨ ਆ ਜੀ ਅੱਜ ਠੀਕ ਹੈ ਅੱਜ 9ਵਾਂ ਦਿਨ ਆ ਸੂਈ ਹਾਂਜੀ ਹਾਂ ਠੀਕ ਹੈ ਤੇ ਕਿੰਨਾ ਹੁਣ ਦੁੱਧ ਤਿਆਰ ਆ ਗੰਡੇ ਵਾਲਾ ਅੱਜ ਜੀ 14 ਤੋਂ 15 ਦੇ ਵਿੱਚ ਵਿੱਚ ਦੁੱਧ ਰੈਡੀ ਆ ਜੀ 14 ਤੋਂ 15 ਤਿਆਰ ਆ ਹਾਂਜੀ ਹਾਂ ਜਿਹੜਾ ਭਰਾ ਮਰਜੀ ਤਿੰਨ ਡੰਗ ਚਾਰ ਡੰਗ ਚਾਹ ਦੀ ਚਵਾਈ ਆ ਕੇ ਤਸੱਲੀ ਆਪ ਕਰ ਸਕਦਾ ਆ ਕੇ ਤਸੱਲੀ ਕਰ ਲੈ ਕੰਡਾ ਲਾ ਲੈ ਹਾਂਜੀ ਹਾਂ ਠੀਕ ਹੈ ਤੇ ਬੱਚਾ ਕੀ ਦੇਗੀ ਬੱਚਾ ਬਈ ਐਸਐਮ 354 ਦੇ ਸਾਇਗ ਵਾਲਿਆਂ ਦਾ ਸਾਇਗਾ ਜੀ ਐਸਐਮ 354 ਦਾ ਮੇਲ ਕਾਫ ਆਈ ਐਸਐਮ 354 ਦਾ ਮੇਲ ਕਾਫ ਆਗਾ ਹਾਂਜੀ ਹਾਂ ਠੀਕ ਹੈ ਤੇ ਜੇਰ ਦੂਰ ਬੈ ਗਈ ਸੀਗੀ ਹਨਾ ਹਾਂ ਜੀ ਜਮਾ ਉਹ ਕੇ ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀ ਜੇਰ ਜੇਰ ਦੀ ਵੀਡੀਓ ਬਈ ਸੂੰਦੀ ਵੀ ਵੀਡੀਓ ਵੀਡੀਓ ਆਪਣੇ ਕੋਲੇ ਸੂੰਦੀ ਦੀ ਵੀ ਵੀਡੀਓ ਹੈਗੀ ਹੈ ਹਾਂਜੀ ਹਾਂ ਠੀਕ ਹੈ ਪ੍ਰੋਪਰ ਸਾਰੀ ਵੀਡੀਓ ਹੈਗੀ ਹਾਂਜੀ ਹਾਂ ਹਾਂ ਠੀਕ ਹੈ ਆਪੇ ਹੈ ਬਈ ਜੀ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਸਿਕੰਦਰ ਬਲਦੀ ਹੈ ਜੀ ਜੇ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਸਿਕੰਦਰ ਬਲਦੀ ਹੈ ਜੀ ਹਾਂਜੀ ਹਾਂ ਠੀਕ ਹੈ ਤੇ ਆਪਾਂ ਜਾਨੀ ਘਰੇ ਸੀਮਨ ਲਵਾਇਆ ਹੋਣਾ ਮੱਝ ਦੇ ਘਰੇ ਸੀਮਨ ਲਵਾਇਆ ਜੀ ਘਰ ਦੀ ਕੱਟੀ ਪਾਲੀ ਗਈ ਘਰ ਦੀ ਪਾਲੀ ਹੋਈ ਕੱਟੀ ਹੈਗੀ ਹਾਂ ਠੀਕ ਹੈ ਤੇ ਮਾਂ ਦਾ ਕਿੰਨਾ ਕਰ ਰਿਕਾਰਡ ਸੇ ਦਾ ਮਾਂ ਦਾ ਦੁੱਧ ਸੀਗਾ ਇਹਦਾ 16 15 16 ਦੇ ਵਿੱਚ ਵਿੱਚ ਜੀ 15 16 ਦੇ ਵਿੱਚ ਮਾਂ ਦਾ ਦੁੱਧ ਸੀਗਾ ਹਾਂਜੀ ਹਾਂ ਠੀਕ ਐ ਇਹਦਾ ਪਹਿਲੇ ਸੂਈ ਜੀ 14 ਪਲੱਸ ਰਿਹਾ ਠੀਕ ਐ ਮਤਲਬ ਮਾਂ ਦੇ ਨੇੜ ਤੇ ਨੇ ਜਾਨੀ ਕਿ ਪਹਿਲੇ ਸੂਈ ਪਹਿਲੇ ਸੂਈ ਕਰਦਾ ਸੀਗਾ ਜੀ ਹਾਂ ਠੀਕ ਐ ਤੇ ਇਸ ਵਾਰ ਕੀ ਉਮੀਦ ਆ ਗਈ ਇਸ ਵਾਰ ਡਾਕਟਰ ਸਾਹਿਬ ਬਾਈ ਜਿਵੇਂ ਦੇਖਦੇ ਆ ਅੱਜ ਵੀ 9ਵੇਂ ਦਿਨ ਹਜੇ ਖਰਾਬ ਸ਼ੁਰੂ ਕਰੀ ਨਹੀਂ ਜਿਵੇਂ 14 ਤੋਂ 15 ਦੇ ਵਿੱਚ ਰੈਡੀ ਆ ਠੀਕ ਐ ਸਾਨੂੰ ਉਮੀਦ ਆ 20 ਤੋਂ 25 ਦਿਨਾਂ ਦੇ ਲਗਭਗ ਦੁੱਧ 18 ਪਲੱਸ ਦੀ ਪੂਰੀ ਵਧੀਆ ਉਮੀਦ ਆ ਜੀ ਠੀਕ ਐ ਵੀ 18 ਪਲੱਸ ਤਾਂ ਦੇਣਾ ਚਾਹੀਦਾ ਹਾਂਜੀ ਹਾਂ ਹਾਂ ਇਹ ਤੋਂ ਪਹਿਲੇ ਸੂਏ ਨਾਲ ਕਰ ਗਈ ਹਾਂਜੀ ਹਾਂ ਬਾਕੀ ਦੂਜੇ ਸੂਏ ਦਾ ਪਸੂ ਦੁੱਧ ਵਧੀਆ ਆਪ ਕਰਦਾ ਐ ਹਾਂਜੀ ਹਾਂ ਬਾਕੀ ਫਰ ਸੇਵਾ ਤੇ ਵੀ ਹੁੰਦਾ ਹਨਾ ਹਾਂਜੀ ਹਾਂ ਬਈ ਸੇਵਾ ਦਾ ਵੀ ਤਾਂ ਮੇਨ ਬੱਟੀ ਦਾ ਪਸੂ ਹੁੰਦਾ ਨੇ ਤਾਂ ਤੇ ਬਾਕੀ ਦੁੱਧ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ ਸੇਵਾ ਤੇ ਵੀ ਹੁੰਦਾ ਹਨਾ ਹਾਂਜੀ ਹਾਂ ਇਹ ਤਾਂ ਗੱਲ ਠੀਕ ਐ ਤੇ ਬਈ ਚੌਣ ਚਾਂਣ ਚ ਕਿਵੇਂ ਰਹੀ ਜਿਵੇਂ ਆਪਾਂ ਪਹਿਲਾਂ ਸੁਣਿਆ ਸੀ ਬਹੁਤ ਮੋਟੀ ਧਾਰ ਆ ਜੀ ਵਧੀਆ ਪੂਰੀ ਪੂਰੀ ਮੋਟੀ ਧਾਰ ਆ ਜੀ ਗਾਂਆਂ ਘੁੰਦੀ ਆ ਤੇ ਪੋਲੀ ਆ ਪੂਰੀ ਪੋਲੀ ਧਾਰ ਆ ਜੀ ਠੀਕ ਹੈ ਉ ਕਿਵੇਂ ਆ ਚੌਣ ਚਾਂ ਦੇ ਠੰਡੀ ਹੈ ਚੌਣ ਚ ਬਾਅਦ ਠੰਡੀ ਹੈ ਜੀ ਦੋਨੇ ਪਾਸੇ ਬਹਿ ਕੇ ਚਵਾਈ ਹੁੰਦੀ ਹੈ ਜੀ ਅੱਛਾ ਦੋਨੇ ਪਾਸੇ ਬਹਿ ਕੇ ਚਵਾਈ ਹਾਂ ਜੀ ਹਾਂ ਠੀਕ ਹੈ ਪਸੂ ਠੰਡਾ ਹੁੰਦਾ ਫੇਰ ਹੀ ਚਵਾਈ ਕਰਾਉਂਦੇ ਹਾਂ ਦੋਨੇ ਪਾਸੇ ਬਹਿ ਕੇ ਬਹੁਤ ਸੋਹਣੀ ਚਵਾਈ ਕਰਾਉਂਦੀ ਠੀਕ ਹੈ ਤੇ ਦੁੱਧ ਦੇ ਕਿੰਨਾ ਕ ਟਾਈਮ ਗਈ ਸੀਗੀ ਇਹ ਦੁੱਧ ਬਈ ਜੀ ਬਹੁਤ ਲੰਮਾ ਟਾਈਮ ਲਗੀ ਸਵਾਕ ਤਾਂ ਨੇ ਮਹੀਨੇ ਤੋਂ ਪਹਿਲਾਂ ਛੱਡੀ ਆਈ ਅਸੀਂ ਅੱਛਾ ਆਪ ਛੱਡੀ ਆ ਜੀ ਹਾਂ ਜੀ ਹਾਂ ਠੀਕ ਹੈ ਚਲੋ ਇੰਨਾ ਘੜੇ ਆ ਤਾਂ ਛੱਡਣੀ ਵੀ ਚਾਹੀਦੀ ਹੈ ਨਾ ਹਾਂ ਜੀ ਹਾਂ ਦੂਜੇ ਸਵੇਰ ਨੂੰ ਪਸੂ ਚੰਗਾ ਤਿਆਰ ਹੋ ਜਾਂ ਠੀਕ ਹੈ ਤੇ ਮੁੱਲ ਆਪਾਂ ਕਿੰਨਾ ਧਰਦੇ ਇਹਦਾ ਮੁੱਲ ਵਈ ਇਹਦਾ ਆਪਾਂ 2 ਲੱਖ ਤੇ 80000 ਰੁਪਇਆ ਕਰਦੇ ਹਾਂ 2 ਲੱਖ 80000 ਆਪਾਂ ਮੁੱਲ ਰੱਖਦੇ ਹਾਂ ਇਹਦਾ ਠੀਕ ਹੈ ਬਾਕੀ ਮਾੜਾ ਮੋਟਾ ਹੋ ਜੂ ਮੌਕੇ ਕਰ ਦਾਂਗੇ ਮਾਨਦਨ ਕੋਈ ਗੱਲਾਂ ਠੀਕ ਹੈ ਖੋਲ ਲੈ ਇਹਨੂੰ ਗੇੜਾ ਦਵਾ ਦੋ ਇਹਦਾ ਜੀ ਠੀਕ ਲੋ ਵੀ ਦੋਸਤ ਡਿਟੇਲ ਆਪਾਂ ਦੀ ਤਕਰੀਬਨ ਸਾਰੀ ਲੈਤੀ ਹੈਗੀ ਉਹਨਾਂ ਆਪਾਂ ਤੋੜ ਕੇ ਦਿਖਾ ਦਿੰਨੇ ਆ ਤੁਰਦੀ ਦੋ ਜੀ ਇਹਦੀ ਜੱਜਮੈਂਟ ਕਰ ਲਿਓ ਬਹੁਤ ਸੋਹਣੀ ਝੋਟੀ ਆਗੀ ਮਲਕ ਦੇ ਬਿਊਟੀ ਵਾਲੀ ਜੋ ਜੁੱਤੀ ਆਪਾਂ ਕਹਿ ਸਕਦੇ ਹਾਂਗੇ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਤੇ ਸਿੰਘਾਂ ਦੀ ਕੁਆਲਿਟੀ ਵੀ ਦੇਖ ਸਕਦਾ ਜਮਾ ਰੰਗ ਸਿੰਘ ਕੁੰਡੇ ਸਿੰਘ ਆਗੀ ਬਾਡੀ ਬੰਦਰ ਬਹੁਤ ਚੰਗੀ ਹੈਗੀ ਆਰਡਰ ਦੀ ਕੁਆਲਿਟੀ ਬਹੁਤ ਜ਼ਬਰਦਸਤ ਆਗੀ ਥਾਣਾ ਦਾ ਸੈਜ ਬਹੁਤ ਸੋਹਣਾਗਾ ਚੰਗੀ ਸੰਭੀ ਬਲੀ ਆ ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਪੱਠ ਬੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਆਰਡਰ ਤੁਹਾਨੂੰ ਆਪ ਦਿਖਾ ਦਿੰਨੇ ਆ ਇੱਧਰ ਇੱਕ ਵਾਰੀ ਹੋਰ ਮੋੜ ਲੈ ਮੋੜ ਬੱਚੇ ਨੂੰ ਜਾਂ ਭਾਜੀ ਆ ਜਾਓ ਭਾਜੀ ਤਕਰੀਬਨ ਜੈਡ ਬਲੈਕ ਹੀ ਆ ਪੂਸ ਦੇ ਵਿੱਚ ਥੋੜੇ ਜਿਹਾ ਵਾਲੀ ਵਾਈਟ ਆ ਗਈ। ਚੰਗੀ ਤਰ੍ਹਾਂ ਆਪਾਂ ਤੁਹਾਨੂੰ ਤੋਰ ਕੇ ਤਸੱਲੀ ਕਰਾ ਦਿੰਨੇ ਆਗੇ ਕਿਉਂਕਿ ਝੋਟੀ ਚੰਗੀ ਹੈਗੀ, ਕੀਮਤ ਵੀ ਚੰਗੀ ਹੈ। ਥਾਣਾ ਦਾ ਸੈਜ ਵੀ ਬਹੁਤ ਜ਼ਿਆਦਾ ਸੋਹਣਾਗਾ, ਨਾ ਤਾਂ ਕੋਈ ਲੰਮੇ ਆ ਜ਼ਿਆਦਾ ਤੇ ਨਾ ਹੀ ਜ਼ਿਆਦਾ ਛੋਟੇ ਹੈਗੇ, ਮੁੱਠੀ ਦੀ ਜਵਾਈ ਵਾਲੇ ਬਹੁਤ ਵਧੀਆ ਥਾਣ ਆਗੇ। ਤੇ ਤੁਸੀਂ ਨਾੜਾਂ ਦੇਖ ਸਕਦੇ ਹੋ, ਕੈਮਰੇ 'ਚ ਹੋ ਸਕਦਾ ਦਿਸਦਗਾ ਹੋਣ ਤੇ ਕਈ ਵਾਰੀ ਹੋ ਸਕਦਾ ਦੂਰੋਂ ਨਾ ਦਿਸਣ ਤੇ ਚਮੜੀ ਤੇ ਨਾੜਾਂ ਬਹੁਤ ਆ। ਬਾਕੀ ਆਰਡਰ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਨਾੜਾਂ ਬਹੁਤ ਆਗੀਆਂ। ਬੈਕ ਸਾਈਡ ਤੋਂ ਦੁਬਾਰੇ ਦੇਖ ਸਕਦੇ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈਗੀ ਤਾਂ ਕਰਕੇ ਖਿੱਚਦੀ ਆ ਉਧਰ ਨੂੰ ਤੇ ਵੈਸੇ ਠੰਡੀ ਸੀ ਲਾ ਜਿਵੇਂ ਮੈਂ ਉਪਰਾਂਗਾ ਹਨਾ ਇਹਨੂੰ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਬੈਕ ਸਾਈਡ ਤੋਂ ਪਿੱਠ ਬੁੜੇ ਦੀ ਕੁਆਲਿਟੀ ਦੇਖ ਸਕਦੇ ਆ ਤੇ ਆਰਡਰ ਦੇਖ ਸਕਦੇ ਆਰਡਰ ਦੀ ਚੜਾਈ ਵੀ ਬਹੁਤ ਆਗੀ ਥਾਣਾ ਦਾ ਸਹਜ ਬਹੁਤ ਸੋਹਣਾ ਤਾਂ ਤੋਂ ਮੋਢ ਮੋਟਾ ਹੈਗਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਹੈਗੇ ਬਾਕੀ ਮਿਲਕ ਵੇਂ ਦੇਖ ਸਕਦੇ ਆ ਨਾੜਾਂ ਦੁਬਾਰੇ ਦੇਖ ਸਕਦੇ ਆ ਹਰ ਪੱਖ ਤੋਂ ਮਤਲਬ ਕਿ ਸੋਹਣੀ ਝੋਟੀ ਹੈਗੀ ਸਾਫ ਸੁਥਰੀ ਹੈਗੀ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਦੱਸਿਓ ਹਾਂਜੀ ਭਾਈ ਭਾਈ ਇੱਕ ਗੱਲ ਹੋ ਰਹੀ ਜਿਵੇਂ ਅੱਜ ਹੁਣ ਦੁੱਧ 14 ਤੋਂ 15 ਦੇ ਵਿੱਚ ਰੈਡੀ ਹੈ ਨੌਵੇਂ ਦਿਨ ਹਾਂਜੀ ਅੱਜ ਸੌਦਾ ਹੋ ਸਾਬਣਾ ਹੋਊਗਾ ਜੇ ਦੁੱਧ ਕਿਸੇ ਵੀਰ ਭਰਾ ਨੇ ਤਿਆਰ ਕਰਵਾ ਕੇ ਲੈਣਾ ਠੀਕ ਆ ਉਹ ਵੀ ਆਪਾਂ ਕਰਕੇ ਦੇ ਦਾਂਗੇ ਪਰ ਉਹਦੇ ਰੇਟ ਕੁਝ ਫਰਕ ਪੈਊ ਉਹਦੇ ਰੇਟ ਵਧੂਗਾ ਜੀ ਠੀਕ ਆ ਵੀ ਅੱਜ ਦਾ ਰੇਟ ਹੋਰ ਹੋਊਗਾ ਹਾਂ ਜੀ ਹਾਂ ਠੀਕ ਆ ਵੀ ਆਪਾਂ 18 ਲੀਟਰ ਤਿਆਰ ਕਰਕੇ ਵੀ ਦੇ ਦਾਂਗੇ ਹਾਂ ਜੀ ਹਾਂ ਹਾਂ ਬਈ ਕੋਈ ਬਿਆਨਾ ਕਰ ਲੇ ਆਪਣੇ ਨਾਲ ਕੋਈ ਗੱਲ ਬਿਆਨਾ ਕਰ ਲੇ ਤੇ ਆਪਾਂ ਉਹਨੂੰ ਪੂਰਾ ਮਾਣਾਂ ਛੁੱਟੀ ਦੁੱਧ ਕੱਢ ਦੀ ਆ ਠੀਕ ਆ ਹਾਂ ਜੀ ਹਾਂ ਉਹ ਆਪਾਂ ਹੁਣ ਚੋਆ ਆ ਆਪਾਂ ਨੂੰ ਪਤਾ ਹੈ ਹਨਾ ਹਾਂ ਜੀ ਹਾਂ ਬਈ ਹਾਂ ਤਾਂ ਹੀ ਬੰਦਾ ਕਹਿੰਦਾ ਨਹੀਂ ਹਰੇ ਕਹਿੰਦਾ ਨਹੀਂ ਅਦਾਨ ਠੀਕ ਆ ਵੀ ਆਪਾਂ ਚੋਆ ਕੇ ਦੇ ਦਾਂਗੇ ਹਾਂ ਜੀ ਚੋਆ ਕੇ ਵੀ ਛੁੱਟੀ ਦੇ ਸਕਦੇ ਠੀਕ ਆ ਅਗ ਠੀਕ ਹੈ ਇਹ ਰੇਟ ਦਾ ਥੋੜਾ ਜਿਹਾ ਹਿਸਾਬ ਨਾਲ ਹੋ ਜੀ ਹਾਂ ਜੀ ਹਾਂ ਦੇਖੋ ਦੁੱਧੇ ਸਾਹ ਨਾਲ ਰੇਟ ਦਾ ਵੀ ਸਾਨੂੰ ਪਤਾ ਵਧੂਗਾ ਠੀਕ ਹੈ ਦੋਸਤੋ ਤਕਰੀਬਾ ਡਿਟੇਲ ਸਾਰੀ ਲੈਤੀ ਆ ਜੋ ਗੱਲਬਾਤ ਸੀਗੀ ਝੋਟੀ ਬਾਰੇ ਉਹ ਤੁਹਾਨੂੰ ਆਪਾਂ ਸਾਰੀ ਦੱਸਤੀ ਹੈਗੀ ਇਹਦੂ ਅਗੇ ਤਸੱਲੀ ਤੁਸੀਂ ਆਪਦੀ ਫੁੱਲ ਕਰਨੀ ਹੈਗੀ ਤੇ ਝੋਟੀ ਆਪਾਂ ਫੇਰ ਤੁਹਾਨੂੰ ਵਾਰ-ਵਾਰ ਕਹਿੰਨੇ ਆ ਵੀ ਝੋਟੀ ਸੋਹਣੀ ਵੀ ਹੈਗੀ ਤੇ ਦੁੱਧ ਵਾਲੀ ਵੀ ਹੈਗੀ ਤੇ ਬਾਕੀ ਠੰਡੀ ਸੀ ਨਾ ਹਰ ਪੱਖ ਤੋਂ ਸਾਫ਼ ਸੁਥਰੀ ਹੈਗੀ ਤੇ ਦੁੱਧ ਨੂੰ ਚੰਗੀ ਰਹੂਗੀ ਤੇ ਬਾਕੀ ਜਿਹਨੇ ਬਰੀਡ ਦੇ ਕੰਮ ਕਰਨਾ ਉਹਦੇ ਵਾਸਤੇ ਵੀ ਚੰਗੀ ਰਹੂਗੀ ਚੰਗਾ ਸੀਮਨ ਲਵਾ ਕੇ ਤੁਸੀਂ ਬੱਚੇ ਤੋਂ ਚੰਗੇ ਲੈ ਸਕਦੇ ਹੋਗੇ ਤੇ ਬਾਕੀ ਆਰਡਰ ਇਹਦਾ ਬੈਕ ਸਾਈਡ ਨੂੰ ਵੀ ਦੇਖ ਸਕਦੇ ਹਾਂ ਕਿਉਂਕਿ ਹਜੇ ਦਿਨ ਥੋੜੇ ਹੋਏ ਆਗੇ ਆਰਡਰ ਇਹਨੇ ਹੋਰ ਭਰਨਾ ਹੈ ਕਿਉਂਕਿ ਦੁੱਧ ਵੀ ਵਧਣਾ ਹੈ ਤੇ ਆਰਡਰ ਵੀ ਇਹਨੇ ਹੋਰ ਭਰਨਾ ਤੇ ਸੋਹਣਾ ਆਰਡਰ ਤਿਆਰ ਕਰੂਗੀ